ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ, ਜਿਹੜੇ ਭਰਾ ਮੋਟਰਸਾਈਕਲਾਂ ਤੇ ਸੰਤਾਂ ਦੀ ਤਸਵੀਰ ਲਾ ਕੇ ਜਾਂਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ, ਤੇ ਗੱਡੀਆਂ ਤੇ ਲਾ ਕੇ ਜਾਂਦੇ ਨੇ, ਕਿਉਂਕਿ ਸਾਡੀ ਵੀ ਗੱਡੀਆਂ ਤੇ ਲੱਗੀ ਹੋਈ ਆ, ਤੇ ਭਾਈ ਉਸ ਤਸਵੀਰ ਦੀ ਰਾਖੀ ਕਰਨ ਦੀ ਜ਼ਿੰਮੇਵਾਰੀ ਵੀ ਉਸ ਬੰਦੇ ਦੀ ਆ ਜਿਹੜਾ ਲਾ ਕੇ ਜਾਂਦਾ ਹੈ। ਹੁਣ ਸਾਡੀ ਵੀ ਗੱਡੀਆਂ ਤੇ ਲੱਗੀ ਹੋਈ ਆ, ਅਸੀਂ ਵੀ ਆਊਟ ਆਫ ਸਟੇਟ ਜਾਂਦੇ ਆ, ਹਿਮਾਚਲ ਵੀ ਜਾਂਦੇ ਆ, ਦਿੱਲੀ ਵਾਲੇ ਪਾਸੇ ਵੀ ਜਾਂਦੇ ਆ, ਹਰਿਆਣੇ 'ਚ ਵੀ ਘੁੰਮਦੇ ਆ, ਪਰ ਕਿਸੇ ਦੀ ਮਜਾਲ ਥੋੜੀ ਹੈਗੀ ਆ ਬਾਈ ਕੋਈ ਹੱਥ ਪਾ ਜੂਗਾ, ਹੈ ਨਾ, ਤਸਵੀਰ ਨੂੰ, ਕਿਉਂਕਿ ਲੜਦਾ ਲੜਾਂਗੇ ਉੱਥੇ, ਹੈ ਨਾ, ਲੜ ਜਾਂਗੇ, ਮਰ ਜਾਂਗੇ, ਪਰ ਐ ਥੋੜੀ ਕੋਈ ਹੱਥ ਪਾ ਜੂਗਾ ਯਾਰ, ਹੈ ਨਾ, ਕਿਉਂਕਿ ਜ਼ਿੰਮੇਵਾਰੀ ਸਾਡੀ ਹੈ ਜਾਂ ਮੈਂ ਆਪਣੀ ਗੱਡੀ ਤੇ ਲਾਈ ਹੋਈ ਆ। ਤੇ ਇਸ ਕਰਕੇ ਭਾਈ ਜਿਹੜਾ ਬਾਈ ਜਾਂਦਾ ਆ ਲਾ ਕੇ, ਤਾਂ ਜ਼ਿੰਮੇਵਾਰੀ ਨਾਲ ਜਾਇਆ ਕਰੋ, ਕਿਉਂਕਿ ਸੰਤ ਸਾਡੇ ਵਾਸਤੇ ਚੜ੍ਹਦੀ ਕਲਾ ਦਾ ਪ੍ਰਤੀਕ ਨੇ। ਉਹਨਾਂ ਨੇ ਕੌਮ ਪਿੱਛੇ, ਆਪਣੇ ਹੱਕਾਂ ਪਿੱਛੇ ਜਾਨ ਵਾਰਤੀ। ਸਾਡੇ ਇਤਿਹਾਸ ਉਹਨਾਂ ਕਰਕੇ ਚੜ੍ਹਦੀ ਕਲਾ 'ਚ ਨੇ ਵੀ ਗੁਰੂਆਂ ਦੀ ਪੈੜਾਂ ਤੇ ਚੱਲ ਕੇ, ਹੈ ਨਾ, ਜਿਵੇਂ ਪਹਿਲਾਂ ਅ, ਸਾਡੇ ਸਿੰਘ ਕੁਰਬਾਨੀਆਂ ਦਿੰਦੇ ਸੀਗੇ, ਉਵੇਂ ਆਪਣੀ ਕੌਮ ਲਈ ਕੁਰਬਾਨੀ ਦੇ ਕੇ ਗਏ ਸੰਤ ਜੀ। ਤੇ ਭਾਈ ਜ਼ਿੰਮੇਵਾਰੀ ਫਿਰ ਸਾਡੀ ਆ, ਹੈ ਨਾ। ਤੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਕਿਸੇ ਪ੍ਰਸ਼ਾਸਨ ਨੇ ਤੁਹਾਨੂੰ ਇਨਸਾਫ ਨਹੀਂ ਦੇਣਾ, ਤੁਸੀਂ ਆਪਣੀ ਲੜਾਈ ਆਪ ਲੜਨੀ ਆ। ਤੁਸੀਂ ਸ਼ਸਤਰ ਰੱਖ ਸਕਦੇ ਹੋ, ਅਸੀਂ ਵੀ ਰੱਖਦੇ ਹਾਂ ਗੱਡੀਆਂ ਦੇ ਅੰਦਰ, ਹੈ ਨਾ। ਤੁਸੀਂ ਅ, ਆਪਣੇ ਮੋਟਰਸਾਈਕਲ ਤੇ ਜਾਂਦੇ ਹੋ, ਦਸਤਾਰਾਂ ਸਜਾ ਕੇ ਜਾਂਦੇ ਹੋ, ਤਾਂ ਤੁਸੀਂ ਸ਼ਸਤਰ ਨਾਲ ਲੈ ਕੇ ਜਾ ਸਕਦੇ ਹੋ। ਬਾਬਾ ਜੀ ਸ਼ਸਤਰ ਤੋਂ ਡਰਦੇ ਨੇ, ਹੋਰ ਕਿਸੇ ਚੀਜ਼ ਤੋਂ ਨਹੀਂ ਡਰਦੇ। ਤੇ ਨਾਲੇ ਇਕੱਠੇ ਰਿਹਾ ਕਰੋ, ਤਮਾਸ਼ਾ ਨਾ ਇੱਕ ਦੂਜੇ ਦਾ ਦੇਖਿਆ ਕਰੋ, ਹੈ ਨਾ, ਇਕੱਠੇ ਹੋ ਕੇ ਲੜਿਆ ਕਰੋ। ਤੇ ਵੱਧ ਤੋਂ ਵੱਧ ਕੀ ਹੋ ਜਾਊਗਾ ਬਾਈ, ਲੜ ਲਾਂਗੇ, ਜੇਲ੍ਹ ਚਲੇ ਜਾਵਾਂਗੇ, ਆ ਜਾਂਗੇ, ਚਾਰ ਮਹੀਨੇ ਨੂੰ ਹੋ ਜਾਊਗੀ ਜ਼ਮਾਨਤ, ਛੇ ਮਹੀਨੇ ਨੂੰ ਹੋ ਜਾਊਗੀ ਜ਼ਮਾਨਤ। ਸੂਰਮੇ ਜਾਇਆ ਕਰਦੇ ਨੇ ਜੇਲ੍ਹਾਂ 'ਚ ਵੀ ਜਿਹੜੇ ਲੜਦੇ ਭਿੜਦੇ ਨੇ ਕੌਮ ਲਈ, ਆਪਣੇ ਹੱਕਾਂ ਲਈ। ਤਾਂ ਇਸ ਕਰਕੇ ਕਹਿੰਦੇ ਆ ਭਾਈ ਜ਼ਿੰਮੇਵਾਰੀ ਨਾਲ ਜਾਇਆ ਕਰੋ, ਠੀਕ ਹੈ ਨਾ। ਕਿਸੇ ਨੇ ਨਹੀਂ ਆਉਣਾ ਤੁਹਾਡੇ ਪਿੱਛੇ, ਹੈ ਨਾ, ਤੁਸੀਂ ਆਪ ਲੜਨਾ ਆਪਣੇ ਹੱਕਾਂ ਪਿੱਛੇ, ਆਪ ਸਾਰੇ ਸਿਸਟਮ ਨਾਲ ਲੜਨਾ ਤੁਸੀਂ। ਇਸ ਕਰਕੇ ਕਹਿੰਦੇ ਆ ਜ਼ਿੰਮੇਵਾਰੀ ਨਾਲ ਫੋਟੋ ਲਾ ਕੇ ਜਾਇਆ ਕਰੋ ਬਾਈ, ਹੈ ਨਾ, ਤੇ ਚੜ੍ਹਦੀ ਕਲਾ ਚ ਰਹੋ, ਹੈ ਨਾ, ਇਕੱਠੇ ਰਿਹਾ ਕਰੋ, ਸਾਰੇ ਦੇ ਸਾਰੇ ਗਰੁੱਪਾਂ 'ਚ ਜਾਇਆ ਕਰੋ, ਹੈ ਨਾ, ਕਿਉਂਕਿ ਜਾਣਾ ਹੈਗਾ, ਕੋਈ ਸਾਨੂੰ ਰੋਕ ਥੋੜੀ ਸਕਦਾ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ, ਜਿਹੜੇ ਭਰਾ ਮੋਟਰਸਾਈਕਲਾਂ ਤੇ ਸੰਤਾਂ ਦੀ ਤਸਵੀਰ ਲਾ ਕੇ ਜਾਂਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ, ਤੇ ਗੱਡੀਆਂ ਤੇ ਲਾ ਕੇ ਜਾਂਦੇ ਨੇ, ਕਿਉਂਕਿ ਸਾਡੀ ਵੀ ਗੱਡੀਆਂ ਤੇ ਲੱਗੀ ਹੋਈ ਆ, ਤੇ ਭਾਈ ਉਸ ਤਸਵੀਰ ਦੀ ਰਾਖੀ ਕਰਨ ਦੀ ਜ਼ਿੰਮੇਵਾਰੀ ਵੀ ਉਸ ਬੰਦੇ ਦੀ ਆ ਜਿਹੜਾ ਲਾ ਕੇ ਜਾਂਦਾ ਹੈ। ਹੁਣ ਸਾਡੀ ਵੀ ਗੱਡੀਆਂ ਤੇ ਲੱਗੀ ਹੋਈ ਆ, ਅਸੀਂ ਵੀ ਆਊਟ ਆਫ ਸਟੇਟ ਜਾਂਦੇ ਆ, ਹਿਮਾਚਲ ਵੀ ਜਾਂਦੇ ਆ, ਦਿੱਲੀ ਵਾਲੇ ਪਾਸੇ ਵੀ ਜਾਂਦੇ ਆ, ਹਰਿਆਣੇ 'ਚ ਵੀ ਘੁੰਮਦੇ ਆ, ਪਰ ਕਿਸੇ ਦੀ ਮਜਾਲ ਥੋੜੀ ਹੈਗੀ ਆ ਬਾਈ ਕੋਈ ਹੱਥ ਪਾ ਜੂਗਾ, ਹੈ ਨਾ, ਤਸਵੀਰ ਨੂੰ, ਕਿਉਂਕਿ ਲੜਦਾ ਲੜਾਂਗੇ ਉੱਥੇ, ਹੈ ਨਾ, ਲੜ ਜਾਂਗੇ, ਮਰ ਜਾਂਗੇ, ਪਰ ਐ ਥੋੜੀ ਕੋਈ ਹੱਥ ਪਾ ਜੂਗਾ ਯਾਰ, ਹੈ ਨਾ, ਕਿਉਂਕਿ ਜ਼ਿੰਮੇਵਾਰੀ ਸਾਡੀ ਹੈ ਜਾਂ ਮੈਂ ਆਪਣੀ ਗੱਡੀ ਤੇ ਲਾਈ ਹੋਈ ਆ। ਤੇ ਇਸ ਕਰਕੇ ਭਾਈ ਜਿਹੜਾ ਬਾਈ ਜਾਂਦਾ ਆ ਲਾ ਕੇ, ਤਾਂ ਜ਼ਿੰਮੇਵਾਰੀ ਨਾਲ ਜਾਇਆ ਕਰੋ, ਕਿਉਂਕਿ ਸੰਤ ਸਾਡੇ ਵਾਸਤੇ ਚੜ੍ਹਦੀ ਕਲਾ ਦਾ ਪ੍ਰਤੀਕ ਨੇ। ਉਹਨਾਂ ਨੇ ਕੌਮ ਪਿੱਛੇ, ਆਪਣੇ ਹੱਕਾਂ ਪਿੱਛੇ ਜਾਨ ਵਾਰਤੀ। ਸਾਡੇ ਇਤਿਹਾਸ ਉਹਨਾਂ ਕਰਕੇ ਚੜ੍ਹਦੀ ਕਲਾ 'ਚ ਨੇ ਵੀ ਗੁਰੂਆਂ ਦੀ ਪੈੜਾਂ ਤੇ ਚੱਲ ਕੇ, ਹੈ ਨਾ, ਜਿਵੇਂ ਪਹਿਲਾਂ ਅ, ਸਾਡੇ ਸਿੰਘ ਕੁਰਬਾਨੀਆਂ ਦਿੰਦੇ ਸੀਗੇ, ਉਵੇਂ ਆਪਣੀ ਕੌਮ ਲਈ ਕੁਰਬਾਨੀ ਦੇ ਕੇ ਗਏ ਸੰਤ ਜੀ। ਤੇ ਭਾਈ ਜ਼ਿੰਮੇਵਾਰੀ ਫਿਰ ਸਾਡੀ ਆ, ਹੈ ਨਾ। ਤੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਕਿਸੇ ਪ੍ਰਸ਼ਾਸਨ ਨੇ ਤੁਹਾਨੂੰ ਇਨਸਾਫ ਨਹੀਂ ਦੇਣਾ, ਤੁਸੀਂ ਆਪਣੀ ਲੜਾਈ ਆਪ ਲੜਨੀ ਆ। ਤੁਸੀਂ ਸ਼ਸਤਰ ਰੱਖ ਸਕਦੇ ਹੋ, ਅਸੀਂ ਵੀ ਰੱਖਦੇ ਹਾਂ ਗੱਡੀਆਂ ਦੇ ਅੰਦਰ, ਹੈ ਨਾ। ਤੁਸੀਂ ਅ, ਆਪਣੇ ਮੋਟਰਸਾਈਕਲ ਤੇ ਜਾਂਦੇ ਹੋ, ਦਸਤਾਰਾਂ ਸਜਾ ਕੇ ਜਾਂਦੇ ਹੋ, ਤਾਂ ਤੁਸੀਂ ਸ਼ਸਤਰ ਨਾਲ ਲੈ ਕੇ ਜਾ ਸਕਦੇ ਹੋ। ਬਾਬਾ ਜੀ ਸ਼ਸਤਰ ਤੋਂ ਡਰਦੇ ਨੇ, ਹੋਰ ਕਿਸੇ ਚੀਜ਼ ਤੋਂ ਨਹੀਂ ਡਰਦੇ। ਤੇ ਨਾਲੇ ਇਕੱਠੇ ਰਿਹਾ ਕਰੋ, ਤਮਾਸ਼ਾ ਨਾ ਇੱਕ ਦੂਜੇ ਦਾ ਦੇਖਿਆ ਕਰੋ, ਹੈ ਨਾ, ਇਕੱਠੇ ਹੋ ਕੇ ਲੜਿਆ ਕਰੋ। ਤੇ ਵੱਧ ਤੋਂ ਵੱਧ ਕੀ ਹੋ ਜਾਊਗਾ ਬਾਈ, ਲੜ ਲਾਂਗੇ, ਜੇਲ੍ਹ ਚਲੇ ਜਾਵਾਂਗੇ, ਆ ਜਾਂਗੇ, ਚਾਰ ਮਹੀਨੇ ਨੂੰ ਹੋ ਜਾਊਗੀ ਜ਼ਮਾਨਤ, ਛੇ ਮਹੀਨੇ ਨੂੰ ਹੋ ਜਾਊਗੀ ਜ਼ਮਾਨਤ।
ਸੂਰਮੇ ਜਾਇਆ ਕਰਦੇ ਨੇ ਜੇਲ੍ਹਾਂ 'ਚ ਵੀ ਜਿਹੜੇ ਲੜਦੇ ਭਿੜਦੇ ਨੇ ਕੌਮ ਲਈ, ਆਪਣੇ ਹੱਕਾਂ ਲਈ। ਤਾਂ ਇਸ ਕਰਕੇ ਕਹਿੰਦੇ ਆ ਭਾਈ ਜ਼ਿੰਮੇਵਾਰੀ ਨਾਲ ਜਾਇਆ ਕਰੋ, ਠੀਕ ਹੈ ਨਾ? ਕਿਸੇ ਨੇ ਨਹੀਂ ਆਉਣਾ ਤੁਹਾਡੇ ਪਿੱਛੇ, ਹੈ ਨਾ? ਤੁਸੀਂ ਆਪ ਲੜਨਾ ਆਪਣੇ ਹੱਕਾਂ ਪਿੱਛੇ, ਆਪ ਸਾਰੇ ਸਿਸਟਮ ਨਾਲ ਲੜਨਾ ਤੁਸੀਂ। ਇਸ ਕਰਕੇ ਕਹਿੰਦੇ ਆ ਜ਼ਿੰਮੇਵਾਰੀ ਨਾਲ ਫੋਟੋ ਲਾ ਕੇ ਜਾਇਆ ਕਰੋ ਬਾਈ, ਹੈ ਨਾ? ਤੇ ਚੜ੍ਹਦੀ ਕਲਾ ਚ ਰਹੋ, ਹੈ ਨਾ? ਇਕੱਠੇ ਰਿਹਾ ਕਰੋ, ਸਾਰੇ ਦੇ ਸਾਰੇ ਗਰੁੱਪਾਂ 'ਚ ਜਾਇਆ ਕਰੋ, ਹੈ ਨਾ? ਕਿਉਂਕਿ ਜਾਣਾ ਹੈਗਾ, ਕੋਈ ਸਾਨੂੰ ਰੋਕ ਥੋੜੀ ਸਕਦਾ ਹੈ।